ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੈਂ ਗੱਲਬਾਤ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ, ਉਹ ਇੱਕ ਉਦਾਹਰਨ ਦੇ ਰਾਹੀਂ ਰੱਖਣਾ ਚਾਹੁੰਦਾ। ਮੰਨ ਲਓ ਤੁਹਾਡੇ ਵਿੱਚੋਂ ਕੋਈ ਸ਼ਖਸ, ਕੋਈ ਬੰਦਾ ਕਿਧਰੇ ਦੂਰ ਦੁਰਾਡੇ ਜੰਗਲ ਦੇ ਘੇਰੇ ਵਿੱਚ ਆ ਜਾਂਦਾ ਹੈ। ਨੇੜੇ ਤੇੜੇ ਕੋਈ ਪਿੰਡ ਨਹੀਂ ਹੈ, ਕੋਈ ਵਸੋਂ ਨਹੀਂ ਹੈ, ਕੋਈ ਆਬਾਦੀ ਨਹੀਂ ਹੈ, ਕੋਈ ਬੰਦਾ ਨਹੀਂ ਹੈ, ਨੇੜੇ ਤੇੜੇ ਕੁਛ ਵੀ ਨਹੀਂ ਹੈ। ਅੱਛਾ, ਪਾਣੀ ਵੀ ਨਹੀਂ ਤੇ ਰੋਟੀ ਵੀ ਨਹੀਂ। ਤੇ ਹੋਇਆ ਇਹ ਵੀ ਉਹਦੇ ਕੱਪੜੇ ਵੀ ਪਾਟ ਗਏ, ਲੀਰੋ ਲੀਰ ਹੋ ਗਏ, ਉਹਦੇ ਤਨ ਦੇ ਉੱਤੇ ਕੱਪੜਾ ਵੀ ਨਹੀਂ, ਨੰਗਾ ਧੜੰਗਾ ਹੈ। ਤਿੰਨ ਦਿਨ ਹੋ ਗਏ ਨੇ ਉੱਥੇ ਰਹਿੰਦਿਆਂ ਨੂੰ, ਜ਼ੁਬਾਨ ਸੁੱਕ ਕੇ ਤਾਲੂ ਦੇ ਨਾਲ ਲੱਗ ਰਹੀ ਹੈ, ਪਿਆਸ ਦੇ ਨਾਲ ਜਾਨ ਨਿਕਲਣ ਵਾਲੀ ਹੈ। ਉਹਦੇ ਕੋਲ ਇੱਕ ਬੰਦਾ ਆ ਜਾਂਦਾ ਹੈ ਚੱਲਦਾ ਚੱਲਦਾ, ਤੇ ਉਹ ਬੰਦੇ ਦੇ ਕੋਲ ਇੱਕ ਨਾਈਕੀ ਦਾ ਜਾਂ ਐਡੀਡਾਸ ਦਾ ਸੂਟ, ਟਰੈਕ ਸੂਟ ਉਹਦੇ ਕੋਲ ਹੈ, ਜਾਂ ਇੱਦਾਂ ਕਹਿ ਲਓ ਪੈਂਟ ਕਮੀਜ਼ ਉਹਦੇ ਕੋਲ ਹੈ, ਟੋਮੀ ਦੀ ਪੈਂਟ ਕਮੀਜ਼ ਲੈ ਕੇ ਆਇਆ। ਔਰ ਦੂਸਰੇ ਪਾਸੇ ਉਹਦੇ ਕੋਲ ਹੈ ਪਾਣੀ ਦੀਆਂ ਦੋ ਬੋਤਲਾਂ। ਉਹਨੇ ਆਣ ਕੇ ਉਸ ਸ਼ਖਸ ਨੂੰ ਸਵਾਲ ਕੀਤਾ, ਕਹਿਣ ਲੱਗਾ, ਭਾਈ ਸੱਜਣਾ, ਇੱਕ ਪਾਸੇ ਹੈ ਪਾਣੀ ਦੀ ਬੋਤਲ, ਇੱਕ ਪਾਸੇ ਹੈ ਆਹ ਜਿਹੜਾ ਮੈਂ ਸੂਟ ਲੈ ਕੇ ਆਇਆ, ਇਹ ਸੂਟ ਇਹ ਮਹਿੰਗਾ, ਇੰਨੇ ਮੁੱਲ ਵਾਲਾ। ਆਪਸ਼ਨ ਤੇਰੀ, ਪਸੰਦ ਤੇਰੀ, ਤੈਨੂੰ ਇਹ ਸੂਟ ਚਾਹੀਦਾ ਹੈ ਸੂਟ ਲੈ ਸਕਦਾ ਹੈ, ਤੈਨੂੰ ਪਾਣੀ ਦੀ ਬੋਤਲ ਚਾਹੀਦੀ ਹੈ ਤੇ ਪਾਣੀ ਦੀ ਬੋਤਲ ਲੈ ਸਕਦਾ ਹੈ। ਭਲਾ ਸੋਚਿਓ ਵੀ ਦੋਵਾਂ ਵਿੱਚੋਂ ਹੁਣ ਮੰਗਣ ਵਾਲਾ ਕੀ ਮੰਗੇਗਾ? ਜਿਹਦੇ ਸਾਹਮਣੇ ਸਵਾਲ ਕੀਤਾ ਗਿਆ, ਰੱਖਿਆ ਗਿਆ, ਉਹ ਕੀ ਮੰਗੇਗਾ? ਉਹ ਮੰਗੇਗਾ ਪਾਣੀ ਦੀ ਬੋਤਲ, ਕਿਉਂਕਿ ਪਾਣੀ ਦੀ ਬੋਤਲ ਦੇ ਨਾਲ ਉਹਦੀ ਜ਼ਿੰਦਗੀ ਬਰਕਰਾਰ ਰਹਿ ਸਕਦੀ। ਜ਼ਿੰਦਗੀ ਰਹੇਗੀ ਤੇ ਸੂਟ ਹੰਢਾਉਣ ਵਾਸਤੇ ਮਿਲ ਜਾਏਗਾ, ਤੇ ਜੇ ਜ਼ਿੰਦਗੀ ਨਾ ਰਹੀ ਤੇ ਫਿਰ ਸੂਟ ਨੂੰ ਕੀ ਕਰੇਗਾ? ਨੰਬਰ ਇੱਕ ਤੇ ਕੀ ਮੰਗੇਗਾ? ਪਾਣੀ। ਕੁਛ ਦਿਨ ਫੇਰ ਬੀਤ ਗਏ, ਪਾਣੀ ਦੀ ਇੱਕ ਬੋਤਲ, ਦੋ ਬੋਤਲਾਂ, ਚਾਰ ਬੋਤਲਾਂ ਉਹ ਪਾਣੀ ਦੀਆਂ ਦੇ ਕੇ ਚਲਾ ਗਿਆ। ਉਹਨੇ ਸਹੀ ਵਰਤੋਂ ਵਿੱਚ ਲਿਆਂਦਾ, ਦੋ ਦੋ ਚਾਰ ਚਾਰ ਘੁੱਟਾਂ ਪੀਣਾ ਸ਼ੁਰੂ ਕੀਤਾ। ਕਈ ਦਿਨ ਬੀਤ ਗਏ, ਅੰਦਾਜ਼ਾ ਚਾਲੀ ਬਿਆਲੀ ਦਿਨ ਬੀਤ ਗਏ। ਅੱਛਾ, ਰੋਟੀ ਮਿਲੀ ਨਹੀਂ, ਭੋਜਨ ਮਿਲਿਆ ਨਹੀਂ, ਹੁਣ ਭੁੱਖ ਦੇ ਨਾਲ ਜਾਨ ਨਿਕਲਣ ਵਾਲੀ। ਪਹਿਲਾਂ ਪਾਣੀ ਦੇ ਨਾਲ, ਹੁਣ ਭੁੱਖ ਦੇ ਨਾਲ, ਬਿਨਾਂ ਰੋਟੀ ਤੋਂ ਜਾਨ ਨਿਕਲਣ ਵਾਲੀ। ਕਿਉਂਕਿ ਆਮ ਜਿਹੜੇ ਅੰਕੜੇ ਨੇ ਨਾ, ਉਹ ਇਹ ਕਹਿੰਦੇ ਨੇ ਵੀ ਚਾਲੀ ਪੰਤਾਲੀ ਦਿਨ ਬੰਦਾ ਭੋਜਨ ਤੋਂ ਬਿਨਾਂ ਰਹਿ ਸਕਦਾ ਹੈ, ਉਦੋਂ ਬਾਅਦ ਮੌਤ ਹੋ ਜਾਂਦੀ ਹੈ। ਆਮ ਅੰਕੜੇ ਇਹ ਕਹਿੰਦੇ ਨੇ। ਖੈਰ, ਹੁਣ ਫਿਰ ਚਾਲੀ ਦਿਨ ਬਾਅਦ ਇੱਕ ਬੰਦਾ ਉਹਦੇ ਕੋਲ ਹਾਜ਼ਰ ਹੁੰਦਾ ਹੈ। ਉਹਦੇ ਹੱਥ ਦੇ ਅੰਦਰ ਨੇ ਪੰਜ ਦਸ ਪ੍ਰਸ਼ਾਦੇ, ਉਹ ਰੋਟੀ ਲੈ ਕੇ ਕੋਲ ਆਉਂਦਾ ਹੈ। ਦੂਸਰੇ ਪਾਸੇ ਉਹਦੇ ਕੋਲ ਇੱਕ ਫੇਰ ਮਹਿੰਗਾ ਸੂਟ ਹੈ ਔਰ ਚੰਗੇ ਮੁੱਲ ਦਾ ਕੱਪੜਾ ਹੈ ਉਹਦੇ ਕੋਲ, ਲੋਈ ਹੈ, ਕੰਬਲ ਹੈ, ਕੱਪੜਾ ਹੈ, ਉਹ ਲੈ ਕੇ ਹਾਜ਼ਰ ਹੋਇਆ।
ਉਹ ਕਹਿੰਦਾ ਹੈ ਵੀ ਤੈਨੂੰ ਯਾਦ ਹੈ, ਮੈਂ ਅੱਜ ਤੋਂ ਕਈ ਦਿਨ ਪਹਿਲਾਂ ਤੇਰੇ ਕੋਲ ਆਇਆ ਸਾਂ, ਤੂੰ ਪਾਣੀ ਮੰਗਿਆ ਸੀ। ਅੱਜ ਫੇਰ ਤੇਰੇ ਕੋਲ ਦੋ ਆਪਸ਼ਨਾਂ ਨੇ। ਇੱਕ ਪਾਸੇ ਹੈ ਰੋਟੀ, ਰੋਟੀ ਲੈ ਸਕਣਾ ਹੈ, ਦੂਸਰੇ ਪਾਸੇ ਆ ਮਹਿੰਗੇ ਕੱਪੜੇ, ਲੋਈਆਂ, ਪਾਉਣ ਵਾਲੇ ਕੱਪੜੇ, ਹੰਡਾਉਣ ਵਾਲੇ ਕੱਪੜੇ, ਇਹ ਲੈ ਸਕਦਾ ਹੈ। ਦੱਸ ਤੇਰੀ ਮੰਗ ਕੀ ਹੈ? ਤੇ ਭਲਾ ਕੀ ਮੰਗੇਗਾ? ਉਹ ਮੰਗੇਗਾ ਕਿ ਅੱਜ ਮੈਨੂੰ ਕੱਪੜਾ ਨਹੀਂ, ਅੱਜ ਮੈਨੂੰ ਰੋਟੀ ਚਾਹੀਦੀ ਹੈ। ਭਲਾ ਕਿਉਂ? ਰੋਟੀ ਮਿਲੇਗੀ, ਬਚਿਆ ਰਹੇਗਾ, ਬਚਿਆ ਰਹੇਗਾ ਤੇ ਫਿਰ ਹੰਡਾਉਣ ਵਾਸਤੇ ਉਹਨੂੰ ਕੱਪੜੇ ਵੀ ਮਿਲ ਜਾਣਗੇ, ਖਾਣ ਵਾਸਤੇ ਕੁਝ ਨਾ ਕੁਝ ਹੋਰ ਵੀ ਇੰਤਜ਼ਾਮ ਕਰ ਲਏਗਾ, ਤੇ ਜੇ ਜਾਨ ਨਾ ਰਹੀ ਤੇ ਫਿਰ ਕੱਪੜਾ ਲੈ ਕੇ ਕਰੇਗਾ ਵੀ ਕੀ? ਭਾਵੇਂ ਕਿੰਨੀਆਂ ਲੋਈਆਂ ਹੋਣ, ਕੰਬਲ ਹੋਣ, ਕੁਛ ਹੋਵੇ, ਫਿਰ ਉਹ ਲੈ ਕੇ ਕਰੇਗਾ ਵੀ ਕੀ? ਉਹਦਾ ਮੁੱਲ ਕੀ ਹੋਏਗਾ? ਅੱਛਾ, ਫਿਰ ਕਈ ਦਿਨ ਲਗਾਤਾਰ ਇਸੇ ਤਰ੍ਹਾਂ ਚਲਦਿਆਂ ਚਲਦਿਆਂ ਨਾ ਸਮਾਂ ਨਿਕਲਦਾ ਜਾਂਦਾ ਹੈ। ਹੁਣ ਉਹਦੇ ਕੋਲ ਫਿਰ ਇੱਕ ਵਾਰੀ ਇੱਕ ਬੰਦਾ ਆਉਂਦਾ ਹੈ। ਉਹ ਕਹਿੰਦਾ ਹੈ ਵੀ ਤੂੰ ਜੰਗਲ ਦੇ ਅੰਦਰ ਰਹਿਣਾ ਹੈ, ਜੰਗਲ ਦੇ ਅੰਦਰ ਤੇਰੇ ਕੋਲ ਹੁਣ ਰੋਟੀ ਦਾ ਸਾਧਨ ਵੀ ਬਣ ਗਿਆ ਹੈ, ਤੇਰੇ ਕੋਲ ਪਾਣੀ ਦਾ ਸਾਧਨ ਵੀ ਬਣ ਗਿਆ, ਪਾਣੀ ਵੀ ਤੈਨੂੰ ਮਿਲ ਗਿਆ, ਮੈਂ ਨਲਕਾ ਲਵਾ ਦਿੰਨਾ, ਖੂਹ ਲਵਾ ਦਿੰਨਾ, ਤੇਰੀ ਰੋਟੀ ਦਾ ਇੰਤਜ਼ਾਮ ਵੀ ਕਰ ਦਿੰਨਾ, ਪਰ ਹੁਣ ਇਹ ਹੈ ਵੀ ਤੇਰੇ ਕੋਲ ਕੁਛ ਰਹਿਣ ਵਾਸਤੇ ਨਹੀਂ ਹੈ। ਤੇਰੇ ਕੋਲ ਫੇਰ ਦੋ ਆਪਸ਼ਨਾਂ ਨੇ, ਇੱਕ ਪਾਸੇ ਹੈ ਮੈਂ ਤੈਨੂੰ ਮਕਾਨ ਬਣਾ ਦਿੰਨਾ ਤੇ ਦੂਸਰੇ ਪਾਸੇ ਹੈ ਵੀ ਇਹ ਚੀਜ਼ਾਂ ਤੇਰੇ ਕੋਲ ਰਹਿਣਗੀਆਂ ਤੇ ਤੂੰ ਐਦਾਂ ਦਾ ਐਦਾਂ ਹੀ ਰਹਿ, ਕੱਪੜਾ ਲੈ। ਅੱਛਾ, ਹੁਣ ਬੰਦਾ ਕੀ ਮੰਗੇਗਾ? ਉਹ ਕਹੇਗਾ ਜੀ ਹੁਣ ਮੈਨੂੰ ਕੱਪੜਾ ਚਾਹੀਦਾ ਹੈ ਤੇ ਕੱਪੜੇ ਦੇ ਨਾਲ ਲੱਗਦਾ ਮੈਨੂੰ ਮਕਾਨ ਵੀ ਚਾਹੀਦਾ ਹੈ। ਅੱਛਾ, ਪਾਣੀ ਆਇਆ, ਰੋਟੀ ਆਈ, ਉਹਦੇ ਕੋਲ ਤੀਜੀ ਆਪਸ਼ਨ ਵਿੱਚ ਕੱਪੜਾ ਆਇਆ, ਚੌਥੀ ਆਪਸ਼ਨ ਵਿੱਚ ਉਹਦੇ ਕੋਲ ਮਕਾਨ ਵੀ ਆਇਆ। ਹੁਣ ਫਿਰ ਉਹ ਚਲਾ ਗਿਆ ਤੇ ਜਿਹਨੂੰ ਇਹ ਸਾਰਾ ਕੁਝ ਮਿਲਦਾ ਜਾ ਰਿਹਾ ਨਾ, ਉਹ ਖੁਸ਼ ਅਜੇ ਵੀ ਨਹੀਂ ਹੈ। ਕਾਫੀ ਦਿਨ ਨਿਕਲ ਗਏ, ਮਹੀਨੇ ਨਿਕਲ ਗਏ ਤੇ ਉਹ ਜਿਹੜਾ ਸ਼ਖਸ ਹੈ ਨਾ ਦੇਣ ਵਾਲਾ, ਉਹ ਫੇਰ ਉਹਦੇ ਕੋਲ ਹਾਜ਼ਰ ਹੁੰਦਾ ਹੈ, ਚੱਲ ਕੇ ਉਹਦੇ ਕੋਲ ਆਉਂਦਾ ਹੈ। ਉਹ ਕਹਿੰਦਾ, ਸੱਜਣਾ, ਤੇਰੇ ਕੋਲ ਪਾਣੀ ਨਹੀਂ ਸੀ, ਤੂੰ ਦੁਖੀ ਸੀ। ਤੇਰੇ ਕੋਲ ਰੋਟੀ ਨਹੀਂ ਸੀ, ਤੂੰ ਦੁਖੀ ਸੀ। ਤੇਰੇ ਕੋਲ ਕੱਪੜਾ ਨਹੀਂ ਸੀ, ਤੂੰ ਦੁਖੀ ਸੀ। ਤੇਰੇ ਕੋਲ ਮਕਾਨ ਨਹੀਂ ਸੀ, ਤੂੰ ਦੁਖੀ ਸੀ। ਅੱਜ ਇਹ ਚਾਰੇ ਚੀਜ਼ਾਂ ਤੇਰੇ ਕੋਲ ਨੇ, ਪਾਣੀ ਹੈ, ਰੋਟੀ ਹੈ, ਕੱਪੜਾ ਹੈ, ਮਕਾਨ ਹੈ, ਤੇ ਤੇਰੇ ਚਿਹਰੇ ਦੇ ਉੱਤੇ ਅਜੇ ਵੀ ਕੱਲਰ ਹੈ, ਤੇਰੇ ਲਬਾਂ ਦੇ ਉੱਤੇ ਅਜੇ ਵੀ ਖੁਸ਼ਕੀ ਹੈ, ਤੇਰੀਆਂ ਅੱਖਾਂ ਦੇ ਅੰਦਰ ਅਜੇ ਵੀ ਕੋਈ ਅਜੀਬ ਕਿਸਮ ਦਾ ਨਸ਼ਾ ਨਹੀਂ, ਅਜੇ ਵੀ ਪਥਰੀਲੀਆਂ ਨੇ, ਦੁਖਦਾਈ ਨਜ਼ਰ ਆ ਰਹੀਆਂ ਨੇ। ਕਾਰਨ? ਉਹ ਕਹੇਗਾ ਵੀ ਹੁਣ ਇਹ ਸਾਰਾ ਕੁਝ ਤੇ ਬਣ ਗਿਆ ਹੈ, ਹੁਣ ਮੇਰਾ ਜੀਵਨ ਸਾਥੀ ਚਾਹੀਦਾ, ਘਰ ਵਾਲੀ ਚਾਹੀਦੀ ਜਾਂ ਘਰ ਵਾਲਾ ਚਾਹੀਦਾ। ਅੱਛਾ, ਘਰ ਵਾਲੀ ਵੀ ਬਣ ਗਈ, ਘਰ ਵਾਲਾ ਵੀ ਬਣ ਗਿਆ, ਮਿਲ ਗਏ। ਅੱਛਾ, ਅਗਲੀ ਮੰਗ ਕੀ ਹੋਏਗੀ ਵੀ ਹੁਣ ਮਕਾਨ ਚੰਗਾ ਤਾਂ ਲੱਗਣਾ ਹੈ, ਰੋਟੀ ਕੱਪੜਾ ਚੰਗਾ ਤਾਂ ਲੱਗਣਾ ਹੈ, ਸਭ ਕੁਝ ਚੰਗਾ ਤਾਂ ਲੱਗਣਾ ਹੈ ਜੇ ਬੱਚਿਆਂ ਦੀ ਖੇਡ ਨਾਲ ਹੋਵੇ। ਧੀਆਂ ਚਾਹੀਦੀਆਂ ਨੇ, ਪੁੱਤ ਚਾਹੀਦੇ ਨੇ। ਅੱਛਾ, ਧੀਆਂ ਵੀ ਬਣ ਗਈਆਂ, ਪੁੱਤ ਵੀ ਬਣ ਗਏ।
ਹੁਣ ਉਹਦੇ ਕੋਲ ਇਹ ਹੈ ਵੀ ਥੋੜ੍ਹਾ ਬਹੁਤ ਮੈਨੂੰ ਨਾ ਸੱਜੇ ਖੱਬੇ ਦਾ, ਦੁਨੀਆਦਾਰੀ ਦਾ, ਇੱਧਰ ਉੱਧਰ ਦਾ, ਆਕਾਸ਼ ਬ੍ਰਹਿਮੰਡ ਦਾ, ਗਲੈਕਸੀਆਂ ਦਾ ਥੋੜ੍ਹਾ ਬਹੁਤ, ਜ਼ਿਆਦਾ ਨਹੀਂ, ਥੋੜ੍ਹਾ ਬਹੁਤ ਗਿਆਨ ਵੀ ਚਾਹੀਦਾ। ਅੱਛਾ, ਇਹਦੇ ਕੋਲ ਤਾਲੀਮ ਵੀ ਆ ਗਈ, ਪੜ੍ਹਾਈ ਲਿਖਾਈ ਵੀ ਆ ਗਈ। ਹੁਣ ਗਿਆਨ ਵੀ ਹੈ, ਕੱਪੜਾ ਵੀ ਹੈ, ਰੋਟੀ ਵੀ ਹੈ, ਔਰਤ ਜਾਂ ਮਰਦ ਵੀ ਹੈ, ਧੀਆਂ ਵੀ ਨੇ ਤੇ ਪੁੱਤ ਵੀ ਹੈ। ਪਰ ਅੱਜ ਤੁਸੀਂ ਆਪਣੇ ਉੱਤੇ ਗੱਲ ਨੂੰ ਲਾ ਕੇ ਵੇਖੋ ਕਿ ਖੁਸ਼ੀ ਹੈ ਸਾਡੇ ਕੋਲ? ਇਹ ਗੱਲ ਤੇ ਮੈਂ ਕਰ ਰਿਹਾ ਸਾਂ ਵੀ ਜੰਗਲ ਦੇ ਅੰਦਰ ਕੋਈ ਬੰਦਾ ਹੈ ਜਿਹਨੂੰ ਇਹ ਚੀਜ਼ਾਂ ਦੇਣ ਦਾ ਕਿਸੇ ਨੇ ਵਾਅਦਾ ਕੀਤਾ, ਪਰ ਮੈਂ ਕਹਿੰਦਾ ਹੁਣ ਜੰਗਲ ਤੋਂ ਉੱਠੋ ਤੇ ਆਪਣੇ ਪਿੰਡਾਂ ਵਿੱਚ, ਘਰਾਂ ਵਿੱਚ ਤੇ ਸ਼ਹਿਰਾਂ ਵਿੱਚ ਆ ਜਾਓ। ਤੁਹਾਡੇ ਘਰਾਂ ਵਿੱਚ ਇਹ ਸਭ ਕੁਝ ਹੈ ਨਾ, ਤੁਹਾਡੇ ਕੋਲ ਗਿਆਨ ਹੈ। ਉਹ ਮੈਂ ਪਤਾ ਕਿਉਂ ਕਹਿ ਰਿਹਾ, ਜਿੱਥੇ ਕਿਧਰੇ ਸੱਥ ਦੇ ਅੰਦਰ ਬੈਠਿਆਂ, ਸੱਜੇ ਖੱਬੇ ਬੈਠਿਆਂ, ਫਰੈਂਡ ਸਰਕਲ ਵਿੱਚ ਬੈਠਿਆਂ, ਰਿਸ਼ਤੇਦਾਰਾਂ ਦੀ ਮਜਲਿਸ ਵਿੱਚ ਬੈਠਿਆਂ ਕੋਈ ਗੱਲ ਚੱਲਦੀ ਹੈ ਨਾ, ਉਹ ਬੇਸ਼ੱਕ ਫੀਲਡ ਤੁਹਾਡਾ ਨਾ ਹੋਵੇ, ਵਿਸ਼ਾ ਤੁਹਾਡਾ ਨਾ ਹੋਵੇ, ਪਰ ਤੁਸੀਂ ਉਹਦੇ ਵਿੱਚ ਹਿੱਸਾ ਲੈਂਦੇ ਹੋ। ਤੁਹਾਡੇ ਕੋਲ ਗਿਆਨ ਹੈ, ਦੂਜੇ ਨੂੰ ਹਰਾਉਣ ਦੀ ਕੋਸ਼ਿਸ਼ ਕਰਦੇ ਹੋ, ਚੁੱਪ ਕਰਾਉਣ ਦੀ ਕੋਸ਼ਿਸ਼ ਕਰਦੇ ਹੋ। ਤੁਹਾਡੇ ਕੋਲ ਰੋਟੀ ਇੰਨੀ ਹੈ ਵੀ ਥੋੜ੍ਹੀ ਜਿਹੀ ਖਾ ਕੇ ਵਾਧੂ ਬਿਨ ਸੁੱਟ ਦਿੰਦੇ ਹੋ। ਪਾਣੀ ਇੰਨਾ ਹੈ, ਵੇਸਟ ਕਰੀ ਜਾ ਰਹੇ ਹੋ ਤਾਂ ਵੀ ਕੋਈ ਪਰਵਾਹ ਨਹੀਂ। ਕੱਪੜਾ ਇੰਨਾ ਹੈ, ਰੇਸ਼ਮ ਦੇ ਨਾਲ ਅਲਮਾਰੀਆਂ ਭਰੀਆਂ ਪਈਆਂ, ਤੁਹਾਨੂੰ ਚੂਜ਼ ਕਰਨਾ ਪੈਂਦਾ ਹੈ ਵੀ ਅੱਜ ਕਿਹੜਾ ਪਾਵਾਂ, ਕਿਹੜਾ ਨਾ ਪਾਵਾਂ। ਜੁੱਤੀ ਦੇ ਭੰਡਾਰ, ਕੱਪੜੇ ਦੇ ਭੰਡਾਰ, ਟਾਈਆਂ, ਪੱਗਾਂ, ਪਤਾ ਨਹੀਂ ਕਿੰਨਾ ਕੁ ਤੁਹਾਡੇ ਘਰ ਦੇ ਅੰਦਰ ਸਾਜੋ ਸਮਾਨ ਭਰਿਆ ਹੈ। ਗਿਆਨ ਦੇ ਨਾਲ ਤੁਹਾਡਾ ਦਿਮਾਗ, ਤੁਹਾਡੀ ਖੋਪੜੀ ਭਰੀ ਹੈ। ਪਰ ਮੇਰਾ ਸਵਾਲ ਹੈ, ਕੀ ਤੁਸੀਂ ਖੁਸ਼ ਹੋ ਜਾਂ ਪਹਿਲੇ ਹਾਲਾਤ ਵਿੱਚ ਹੀ ਹੋ? ਅੱਜ ਵੀ ਜਦੋਂ ਮੈਂ ਲੋਕਾਂ ਦੇ ਚਿਹਰੇ ਵੇਖਦਾ ਤੇ ਮੈਨੂੰ ਇਦਾਂ ਨਜ਼ਰ ਆਉਂਦੇ ਜਿਵੇਂ ਪਾਣੀ ਤੋਂ ਬਗੈਰ ਕਿਸੇ ਗਾਰਡਨ ਦੇ ਫੁੱਲ ਸੁੱਕਦੇ ਹੋਏ ਨਜ਼ਰ ਪੈਂਦੇ ਨੇ। ਰੇਜ਼ਾ ਰੇਜ਼ਾ ਹੋਏ ਤੁਹਾਡੇ ਚਿਹਰੇ ਨਜ਼ਰ ਪੈਂਦੇ ਨੇ। ਅੱਜ ਵੀ ਤੁਹਾਡੇ ਕੋਲ ਹਾਸੇ ਨਹੀਂ ਹੈ, ਤੁਹਾਡੇ ਕੋਲ ਖੇੜਾ ਨਹੀਂ ਹੈ, ਤੁਹਾਡੇ ਕੋਲ ਖੁਸ਼ੀ ਨਹੀਂ ਹੈ, ਕੁਛ ਵੀ ਤੁਹਾਡੇ ਕੋਲ ਨਹੀਂ। ਉਹਦਾ ਕਾਰਨ ਕੀ ਹੈ? ਕਾਰਨ ਇੱਕ ਹੀ ਹੈ ਵੀ ਜਿਹੜਾ ਦੇਣ ਵਾਲਾ ਹੈ ਨਾ, ਦੇਣ ਵਾਲਾ, ਜਿਹਨੂੰ ਕਹਿੰਦੇ ਆ ਗੁਰੂ, ਜਿਹਨੂੰ ਕਹਿੰਦੇ ਆ ਦਾਤਾ, ਜਿਹਨੂੰ ਕਹਿੰਦੇ ਆ ਅੱਲਾਹ ਤਾਲਾ, ਜਿਹਨੂੰ ਕਹਿੰਦੇ ਆ ਅਕਾਲ ਪੁਰਖ, ਤੁਸੀਂ ਦੇਣ ਵਾਲੇ ਦਾ ਸ਼ੁਕਰਗੁਜ਼ਾਰ ਨਹੀਂ ਹੋ ਰਹੇ, ਤੁਸੀਂ ਦੇਣ ਵਾਲੇ ਦਾ ਸ਼ੁਕਰਾਨਾ ਨਹੀਂ ਕਰ ਰਹੇ। ਹੈ ਤੁਹਾਡੇ ਕੋਲ ਬਹੁਤ ਕੁਝ, ਬਹੁਤ ਕੁਝ ਹੈ, ਖਾਣ ਤੋਂ ਜ਼ਿਆਦਾ ਹੈ, ਪੀਣ ਤੋਂ ਜ਼ਿਆਦਾ ਹੈ, ਹੰਡਾਉਣ ਤੋਂ ਜ਼ਿਆਦਾ ਹੈ, ਵਰਤਣ ਤੋਂ ਜ਼ਿਆਦਾ ਹੈ, ਲਗਜ਼ਰੀ ਕਾਰਾਂ ਨੇ, ਕੋਠੀਆਂ ਨੇ, ਸਭ ਕੁਝ ਹੈ, ਪਰ ਖੁਸ਼ੀ ਤੁਹਾਡੇ ਜੀਵਨ ਵਿੱਚ ਨਹੀਂ ਹੈ, ਉਹਦੀ ਘਾਟ ਹੈ। ਹੁਣ ਤੁਸੀਂ ਕਹੋ ਵੀ ਕਹੋਗੇ ਵੀ ਤੈਨੂੰ ਕਿੱਦਾਂ ਪਤਾ ਲੱਗ ਗਿਆ ਵੀ ਸਾਡੇ ਜੀਵਨ ਵਿੱਚ ਖੁਸ਼ੀ ਨਹੀਂ ਹੈ? ਤੁਹਾਡੇ ਚਿਹਰੇ ਮੁਰਝਾਏ, ਉਤਰੇ, ਕੁਮਲਾਏ ਚਿਹਰੇ ਦੱਸਦੇ ਨੇ ਤੁਸੀਂ ਖੁਸ਼ ਨਹੀਂ ਹੋ। ਅਗਰ ਬੰਦੇ ਦੇ ਕੋਲ ਖੁਸ਼ੀ ਹੁੰਦੀ ਤੇ ਡਿਪਰੈਸ਼ਨ ਨਾ ਹੁੰਦਾ, ਬੰਦੇ ਕੋਲ ਖੁਸ਼ੀ ਹੁੰਦੀ ਤੇ ਤੁਹਾਡੀਆਂ ਪਥਰੀਲੀਆਂ ਨਜ਼ਰਾਂ ਨਾ ਹੁੰਦੀਆਂ, ਤੁਹਾਡੇ ਕੋਲ ਖੁਸ਼ੀ ਹੁੰਦੀ ਤੇ ਆ ਜਿਹੜੇ ਮੈਂਟਲੀ ਹਸਪੀਟਲ ਨੇ, ਡਾਕਟਰ ਨੇ, ਇਹ ਕਦੇ ਵੀ ਨਾ ਹੁੰਦੇ, ਕਿਉਂਕਿ ਖੁਸ਼ੀ ਤੇ ਬੰਦੇ ਨੂੰ ਤੰਦਰੁਸਤ ਕਰਦੀ ਹੈ।
ਜਿਸ ਵਾਸਤੇ ਤੁਸੀਂ ਇਹ ਸਾਰੇ ਇੰਤਜ਼ਾਮ ਕੀਤੇ ਵੀ ਪਾਣੀ ਮਿਲ ਜਾਏ ਖੁਸ਼ ਹੋਵਾਂਗਾ, ਰੋਟੀ ਮਿਲ ਜਾਏ ਖੁਸ਼ ਹੋਵਾਂਗਾ, ਜੁੱਤੀ ਕੱਪੜਾ ਮਿਲ ਜਾਏ ਖੁਸ਼ ਹੋਵਾਂਗਾ, ਮਕਾਨ ਮਿਲ ਜਾਏ ਖੁਸ਼ ਹੋਵਾਂਗਾ, ਧੀਆਂ ਪੁੱਤ ਘਰ ਵਾਲੀ ਮਿਲ ਜਾਏ ਖੁਸ਼ ਹੋਵਾਂਗਾ, ਉਹ ਸਾਰਾ ਕੁਝ ਮਿਲ ਗਿਆ, ਪਰ ਕੀ ਤੁਸੀਂ ਖੁਸ਼ ਹੋਏ ਹੋ? ਸੱਜਣੋ, ਨਹੀਂ ਹੋਏ। ਪਤਾ ਕਿਉਂ ਨਹੀਂ ਹੋਏ? ਕਿਉਂਕਿ ਇਹਨਾਂ ਚੀਜ਼ਾਂ ਨੂੰ ਵਰਤਣ ਦੀ ਤੁਹਾਨੂੰ ਅਜੇ ਤੱਕ ਜਾਚ ਨਹੀਂ ਆਈ ਵੀ ਇਹਨਾਂ ਨੂੰ ਵਰਤਣਾ ਕਿਵੇਂ ਹੈ। ਦੂਜੀ ਗੱਲ, ਜਿਹੜਾ ਦੇਣ ਵਾਲਾ ਹੈ ਉਹਦੇ ਕੋਲੋਂ ਤੁਸੀਂ ਕਦੀ ਇਹ ਮੰਗਿਆ ਵੀ ਨਹੀਂ ਕਿ ਮੈਨੂੰ ਖੁਸ਼ੀ ਚਾਹੀਦੀ। ਕੱਪੜਾ ਮੰਗਿਆ ਤੇ ਕੱਪੜੇ ਦੇ ਵਿੱਚੋਂ ਖੁਸ਼ੀ ਨਹੀਂ ਮਿਲਦੀ, ਖੁਸ਼ੀ ਕਿਸੇ ਹੋਰ ਜ਼ਰੀਏ ਢੰਗ ਨਾਲ ਮਿਲਦੀ ਹੈ। ਸ਼ੁਕਰਾਨਾ ਕਰਨ ਦੀ ਆਪਣੇ ਆਪ ਨੂੰ ਆਦਤ ਪਾਓ। ਜਿੱਥੇ ਵੀ ਹੋ, ਜਿੰਨੇ 'ਚ ਵੀ ਹੋ, ਜਿਵੇਂ ਦੇ ਹੋ, ਦੇਣ ਵਾਲੇ ਦਾ ਸ਼ੁਕਰਗੁਜ਼ਾਰ ਹੋਇਆ ਕਰੋ, ਸ਼ੁਕਰਾਨਾ ਕਰਿਆ ਕਰੋ ਕਿ ਹੇ ਪ੍ਰਮਾਤਮਾ, ਵਾਹਿਗੁਰੂ, ਅੱਲਾਹ ਤਾਲਾ, ਤੇਰਾ ਮੈਂ ਸ਼ੁਕਰਗੁਜ਼ਾਰ ਹਾਂ, ਤੂੰ ਕਮ ਸੇ ਕਮ ਮੈਨੂੰ ਇੰਨਾ ਤੇ ਦਿੱਤਾ ਹੈ ਨਾ। ਮੈਨੂੰ ਉਹ ਲੋਕ ਵੀ ਦਿਸਦੇ ਨੇ ਜਿਹੜੇ ਮੇਰੇ ਤੋਂ ਪਿੱਛੇ ਖੜੇ ਨੇ, ਜਿਨ੍ਹਾਂ ਕੋਲ ਇਹਨਾਂ ਸਾਰੀਆਂ ਚੀਜ਼ਾਂ ਵਿੱਚੋਂ ਬਹੁਤ ਘੱਟ ਹੈ। ਤੋ ਖੁਸ਼ ਰਹਿਣ ਦੀ ਕਲਾ ਹੈ, ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਖੁਸ਼ ਰਹਿਣ ਦੀ ਕਲਾ ਹੈ, ਜੋ ਹੈ ਉਹਦੇ ਵਿੱਚ ਆਪਣੇ ਆਪ ਨੂੰ ਰਾਜ਼ੀ ਰੱਖਣ ਦੀ ਆਦਤ ਪਾਓ। ਤੁਸੀਂ ਕਦੇ ਵੀ ਦੁਨੀਆ ਦੇ ਅੰਦਰ ਸਭ ਤੋਂ ਟੌਪ ਤੇ ਨਹੀਂ ਜਾ ਸਕਦੇ। ਬੜੇ ਤੁਹਾਡੇ ਤੋਂ ਅੱਗੇ ਖਲੋਤੇ ਨੇ, ਬੜੇ ਤੁਹਾਡੇ ਤੋਂ ਪਿੱਛੇ ਖਲੋਤੇ ਨੇ। ਆਪਣੇ ਆਪ ਨੂੰ ਆਦਤ ਪਾਓ ਚੰਗਾ ਰੱਖਣ ਦੀ, ਖੁਸ਼ ਰੱਖਣ ਦੀ, ਤਾਂ ਕਿ ਤੁਹਾਡਾ ਜਿਹੜਾ ਜੀਵਨ ਹੈ ਉਹ ਸੁਖਾਲੇ ਢੰਗ ਦੇ ਨਾਲ ਬੀਤ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।